ਬਾਈ, ਸਿੱਖ ਕੌਮ ਦੇ ਇਸ ਯੋਧੇ ਨੂੰ, ਬੱਬਰ ਸ਼ੇਰ ਨੂੰ ਸਲੂਟ ਆ। ਹਰੇਕ ਮਸਲੇ ਤੇ ਅੜਨ ਵਾਲਾ ਯੋਧਾ ਇਹ, ਇਹਦਾ ਸਾਥ ਦਿਆ ਕਰੋ ਭਰਾਵੋ। ਹੁਣ ਜਿਹੜਾ ਅੱਜ ਕੱਲ੍ਹ ਮਸਲਾ ਇਹਨੇ ਚੱਕਿਆ ਨਾ, ਉਹ ਹੈਗਾ ਵੈਦਾਂ ਦਾ, ਜਿਹੜੇ ਨਕਲੀ ਵੈਦ ਬੈਠੇ ਆ, ਜਿਹੜੇ ਅੱਜ ਕੱਲ੍ਹ ਅਸ਼ਲੀਲਤਾ ਸਿਖਰਾਂ ਤੇ ਲੈ ਗਏ ਅਸ਼ਲੀਲਤਾ ਨੂੰ ਕਹਿ ਸਕਦੇ ਆ। ਬਾਈ, ਇੰਨਾ ਕੁ ਗੰਦ ਪਾ ਰੱਖਿਆ ਨਾ ਵੈਦਾਂ ਨੇ ਯਾਰ, ਇੰਨਾ ਕੁਛ ਲਿਖਦੇ ਆ, ਕੋਈ ਗੱਲ ਛੱਡੀ ਨਹੀਂ ਉਹਨਾਂ ਨੇ ਲਿਖਣ ਵਾਲੀ ਤੇ ਵਿਖਾਉਣ ਵਾਲੀ। ਮਤਲਬ ਪੋਰਨ ਫਿਲਮਾਂ ਨੂੰ ਚੁੱਕ ਕੇ ਨਾ ਇਹਦੇ ਉੱਪਰ ਵਿਖਾ ਦਿੰਦੇ ਆ, ਉਹ ਕਲਿੱਪਾਂ ਲਾ ਦਿੰਦੇ ਆ। ਇੱਥੋਂ ਤੱਕ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ, ਸਾਰੀ ਵੀਡੀਓ ਤੁਸੀਂ ਦੇਖੀ ਹੋਣੀ ਹੈ ਹਨਾ, ਮੈਂ ਇੱਥੇ ਨਹੀਂ ਚਲਾਈ ਤਾਂ ਹੀ ਮੈਂ ਸੋਚਿਆ ਯਾਰ ਬਈ ਕਈ ਔਰਤਾਂ ਹੁੰਦੀਆਂ ਐਡ ਆਪਦੇ ਨਾਲ, ਉਹ ਇਤਰਾਜ਼ ਕਰਦੀਆਂ ਵੀ ਇਹ ਕੀ ਦਿਖਾਈ ਜਾਂਦੇ ਆ। ਹਾਲਾਂਕਿ ਅੰਮ੍ਰਿਤਪਾਲ ਮਹਿਰੋਂ ਨੇ ਉਹਦੇ ਵਿੱਚ ਕੁਝ ਗਲਤ ਨਹੀਂ ਕਿਹਾ, ਪਰ ਕਈਆਂ ਨੂੰ ਉਹੀ ਗੱਲਾਂ ਗਲਤ ਲੱਗਣਗੀਆਂ। ਮੈਂ ਯਾਰ ਸ਼ੁਰੂ ਤੋਂ ਵੀਡੀਓ ਪਾਉਂਦਾ ਆਇਆ, ਬਹੁਤ ਮੇਰੀਆਂ ਵੀਡੀਓ ਇਦਾਂ ਦੀਆਂ ਜਿਹੜੀਆਂ ਤੁਸੀਂ ਦੇਖੋਗੇ ਵੀ ਬੱਚਿਆਂ ਨੂੰ ਬਚਾ ਲਓ ਆਪਦਿਆਂ ਨੂੰ। ਮੈਂ ਇਹੀ ਕਹਿਣਾ ਹੁੰਦਾ ਵੀ ਆਪਦੇ ਬੱਚਿਆਂ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਗੰਦ ਪੈ ਰਿਹਾ, ਉਹਦੇ ਤੋਂ ਬਚਾ ਲਓ, ਕਿਸੇ ਵੀ ਤਰ੍ਹਾਂ ਦਾ ਹੋ ਗਿਆ ਉਹ। ਜਾਂ ਤਾਂ ਰੀਲਾਂ ਦੇਖ ਕੇ ਲਾ ਲਓ ਵੀ ਰੀਲਾਂ ਜਿਹੜੇ ਅੱਜ ਕੱਲ੍ਹ ਦਿਖਾ ਰਹੇ ਆ, ਉਹ ਵੀ ਇੱਕ ਗੰਦ ਹੀ ਹੈ ਹਨਾ, ਨੰਗੇਜ ਹੋ ਗਿਆ ਕੁਛ ਵੀ। ਤੇ ਇੱਕ ਬਈ ਜਿਹੜਾ ਹੁਣ ਵੈਦ ਦਿਖਾ ਰਹੇ ਆ, ਇਹ ਤਾਂ ਬਹੁਤ ਜ਼ਿਆਦਾ ਗਲਤ ਆ। ਜਾਣੀ ਕਿ ਬਈ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਇੱਕ ਭੈਣ ਭਰਾ ਆਪਸ ਵਿੱਚ ਦੀ ਸੰਬੰਧ ਬਣਾਏ ਉਹਨਾਂ ਨੇ ਇਹ ਕਿਸੇ ਵੈਦ ਤੋਂ ਦਵਾਈ ਲੈ ਕੇ। ਜਾਣੀ ਕਿ ਤੁਸੀਂ ਇਹ ਦੇਖ ਲਓ ਯਾਰ ਵੀ ਕਿੰਨਾ ਗਿਰ ਗਈ ਸਾਡੀ ਇਹ ਜਿਹੜੀ ਸੱਭਿਅਤਾ ਸੀਗੀ, ਵੀ ਇੱਥੋਂ ਤੱਕਰ ਮਤਲਬ ਨਰਕ 'ਚ ਲੈ ਗਏ ਇਹ ਲੋਕ ਵੈਦ ਜਿਹੜੇ ਸੀਗੇ। ਤੇ ਬਈ ਭੈਣ ਭਰਾ ਵੀ ਰਿਸ਼ਤੇ ਬਣਾਉਣ ਲੱਗ ਗਏ ਆਪਸ ਵਿੱਚ ਦੀ ਯਾਰ, ਸੰਬੰਧ ਬਣਾਉਣ ਲੱਗ ਗਏ। ਇਹ ਇਹਨਾਂ ਦੀ ਮਾਨਸਿਕਤਾ ਕੀ ਹੈ, ਤੁਸੀਂ ਸੋਚ ਕੇ ਦੇਖੋ। ਕਿਉਂਕਿ ਯਾਰ ਇਹਨਾਂ ਨੂੰ ਇਹ ਆ ਵੀ ਲੱਖਾਂ ਰੁਪਏ ਕਮਾਉਣੇ ਆ ਇਹਨਾਂ ਨੇ। ਅੱਜ ਕੱਲ੍ਹ ਦੇ ਮੁੰਡਿਆਂ ਨੂੰ ਮਰਦਾਨਾ ਤਾਕਤ ਦੇ ਨਾਂ ਤੇ ਨਾ ਲੱਖਾਂ ਹੀ ਰੁਪਈਆ ਲੁੱਟਦੇ ਆ ਇਹ। ਇਹ ਮਸ਼ਹੂਰੀਆਂ ਦੇ ਦੇ ਕੇ ਵੈਦ ਆ ਜਿਹੜੇ। ਕੋਈ ਵੈਦ ਲੈ ਲਓ ਯਾਰ, ਭਾਵੇਂ ਤਾਂ ਉਹ ਸਹੀ ਆ, ਭਾਵੇਂ ਉਹ ਗਲਤ ਹੈ, ਵੀ ਨਕਲੀ ਵੈਦ ਆ ਭਾਵੇਂ ਅਸਲੀ ਆ, ਪਰ ਆਪਦੀਆਂ ਮਸ਼ਹੂਰੀਆਂ ਦੀ ਖਾਤਰ ਉਹ ਨਾ ਇਦਾਂ ਦੀਆਂ ਐਡਾਂ ਲਾਉਂਦੇ ਆ ਵੀ ਹਰੇਕ ਬੰਦਾ ਉਹਨਾਂ ਦੇ ਝਾਂਸੇ 'ਚ ਆ ਜਾਂਦਾ, ਫਸ ਜਾਂਦਾ ਵੀ ਯਾਰ ਇਸ ਵੈਦ ਦੀ ਦਵਾਈ ਲੈ ਕੇ ਤਾਂ ਮੈਂ ਨਾ 90 ਸਾਲ ਤੱਕ ਮੈਂ ਬੁੜਾ ਹੀ ਨਹੀਂ ਹੋਣਾ। ਇਹ ਇਦਾਂ ਦੀਆਂ ਨਕਲੀ ਗੱਲਾਂ ਵਿਖਾਉਂਦੇ ਆ। ਇੱਕ ਹੋਰ ਤੁਹਾਨੂੰ ਮੈਂ ਦੱਸਦਾ ਵੀ ਥੋੜ੍ਹੇ ਜਿਹੇ ਦਿਨ ਪਹਿਲਾਂ ਮੇਰਾ ਇੱਕ ਮਿੱਤਰ ਨਾ ਬਠਿੰਡੇ ਦੇ ਕਿਸੇ ਵੈਦ ਤੋਂ ਦਵਾਈ ਲੈ ਕੇ ਆਇਆ। ਉਹਦੀਆਂ ਵੀ ਇਦਾਂ ਹੀ ਐਡਾਂ ਆਉਂਦੀਆਂ ਸੀ, ਵੱਡੀਆਂ ਮਸ਼ਹੂਰੀਆਂ ਕਰਦਾ ਸੀ ਉਹ। ਉਹਨੇ ਕਾਫੀ ਉਹ ਤੋਂ ਪੈਸੇ ਲੈ ਕੇ ਤੇ ਉਹਨੂੰ ਸਿਰਫ ਕੀ ਦਿੱਤਾ, ਵਿਆਗਰਾ ਗੋਲੀ ਪੀਸ ਕੇ ਦਿੱਤੀ, ਹੋਰ ਕੁਛ ਨਹੀਂ ਸੀ, ਕਿਉਂਕਿ ਉਹਦਾ ਸਿਰ ਫੜ ਲਿਆ ਉਹਨੇ ਗੋਲੀ ਨੇ। ਮੰਨ ਲਓ ਥੋੜ੍ਹਾ ਜਿਹਾ ਪਾਊਡਰ ਲੈਂਦੇ 50-100 ਰੁਪਏ ਦਾ ਕਿਸੇ ਜੜੀ ਬੂਟੀ ਦਾ ਇਹ। ਤੇ ਕਿਉਂਕਿ ਬਾਈ ਮੈਂ ਖੁਦ ਕੋਰਸ ਕਰਿਆ ਵਾ, ਮੇਰਾ ਸਿੱਖਿਆ ਵਾ ਮੈਂ ਜੜੀਆਂ ਬੂਟੀਆਂ ਬਾਰੇ। ਆਪਾਂ ਕਰਦੇ ਨਹੀਂਗੇ ਕੰਮ, ਪਰ ਮੈਂ ਇਹ ਸਿੱਖਿਆ ਵਾ, ਜੜੀਆਂ ਬੂਟੀਆਂ ਦਾ ਗਿਆਨ ਹੈਗਾ। ਤੋੜ ਕੇ ਦੱਸ ਦਈਦਾ ਵੀ ਆਹ ਅਸਲੀ ਹੈ, ਚੱਟ ਕੇ ਕੋਈ ਐਦਾਂ ਤੋੜ ਕੇ ਜੀਭ ਤੇ ਰੱਖ ਕੇ ਵੀ ਪਤਾ ਲੱਗ ਜਾਂਦਾ। ਮੈਂ ਅੱਗੇ ਜਾ ਕੇ ਇੱਥੇ ਤੁਹਾਨੂੰ ਸਹੀ ਨੁਸਖੇ ਪਾਉਂਗਾ, ਤੁਸੀਂ ਘਰੇ ਬਣਾ ਕੇ ਵਰਤ ਲਿਆ ਕਰੋ ਉਹ, ਤੇ ਤੁਹਾਨੂੰ ਹਰੇਕ ਤਰ੍ਹਾਂ ਦੀ ਪ੍ਰੋਬਲਮ ਠੀਕ ਹੋ ਸਕਦੀ ਹੈ ਉਹਦੇ ਨਾਲ। ਮਤਲਬ ਇਹ ਨਹੀਂਗਾ ਵੀ ਜਿੱਦਾਂ ਸਰੀਰ 'ਚ ਵੈਸੇ ਹੀ ਕਮਜ਼ੋਰੀ ਹੈ, ਲਿੱਸਾ ਹੋ ਗਿਆ ਬੰਦਾ, ਕਮਜ਼ੋਰ ਹੋ ਗਿਆ ਕਹਿ ਸਕਦੇ ਹਾਂ ਆਪਾਂ ਪੰਜਾਬੀ 'ਚ, ਉਹ ਮਤਲਬ ਫੁੱਲ ਜੂਗਾ ਸਰੀਰ, ਤਾਕਤ ਆਊਗੀ ਸਰੀਰ 'ਚ, ਕੁਦਰਤੀ ਤਾਕਤ ਜਿਹੜੀ ਦੁੱਧ ਘਿਓ ਨਾਲ ਆਉਂਦੀ ਸੀ। ਤੇ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕੋਈ ਵੱਡਾ ਵੈਦ ਆ, ਮੈਂ ਕਹਿੰਦਾ ਵੀ ਇਹਨਾਂ ਚੀਜ਼ਾਂ ਤੋਂ ਬਚਣ ਲਈ ਜੇ ਤੁਸੀਂ ਚਾਹੁੰਦੇ ਆ ਤਾਂ ਮੈਂ ਜ਼ਰੂਰ ਪਾ ਦਿਆ ਕਰੂੰਗਾ ਇੱਥੇ ਨੁਸਖੇ ਜਿਹੜੇ ਕੰਮ ਕਰਨਗੇ। ਇਹ ਨਹੀਂ ਹੋਊਗਾ ਵੀ ਸਟੀਰੋਇਡ ਦੇਤਾ ਵਿੱਚ ਪੀਸ ਕੇ, ਗੋਲੀਆਂ ਦੇਤੀਆਂ, ਨਸ਼ਾ ਦੇਤਾ, ਇਹਨਾਂ ਤੋਂ ਬਚੋ। ਤੇ ਨਾ ਆਪਾਂ ਕੋਈ ਐਡ ਕਰਨੀ ਹੈ ਇਹਦੇ ਤੇ, ਪੇਜ ਤੇ। ਹਾਲਾਂਕਿ ਮੇਰੇ ਕੋਲੇ ਮਾਧਿਅਮ ਹੈਗਾ, ਦੋ ਪੇਜ ਆ ਵੱਡੇ ਮੇਰੇ, ਪਰ ਆਪਾਂ ਕੋਈ ਅੱਜ ਤੱਕ ਐਡ ਨਹੀਂ ਕਰੀ। ਤੁਸੀਂ ਮੇਰੀ ਕੋਈ ਵੀਡੀਓ ਦੇਖ ਲਿਓ, ਇਦਾਂ ਦੀ ਕੋਈ ਮੈਂ ਪਾਈ ਨਹੀਂ ਗੀ। ਜੇ ਪੈਸੇ ਕਮਾਉਣੇ ਹੋਣ ਮੈਂ ਲੱਖਾਂ ਹੀ ਰੁਪਈਆ ਕਮਾ ਸਕਦਾ, ਪਰ ਨਹੀਂ, ਆਪਾਂ ਇਦਾਂ ਦੀ ਪੈਸੇ ਤੋਂ ਕੀ ਲੈਣਾ ਜਿਹੜਾ ਲੱਚਰਤਾ, ਜਿਹੜਾ ਅਸ਼ਲੀਲਤਾ ਫੈਲਾ ਕੇ ਪੈਸਾ ਕਮਾਇਆ ਜਾਵੇ। ਠੀਕ ਹੈ ਨਾ ਬਾਈ? ਤੇ ਸਾਰੇ ਵੀਰਾਂ ਦਾ ਧੰਨਵਾਦ ਆ, ਇਹਨਾਂ ਤੋਂ ਬਚੋ ਤੇ ਅੰਮ੍ਰਿਤਪਾਲ ਮਹਿਰੋਂ ਦਾ ਬਾਈ ਦਾ ਜ਼ਰੂਰ ਸਾਥ ਦਿਓ ਯਾਰ। ਉਹਨੇ ਜਿਹੜਾ ਇਹ ਬੀੜਾ ਚੱਕਿਆ ਨਾ ਵੈਦਾਂ ਦੇ ਖਿਲਾਫ, ਇਹ ਸਹੀ ਹੈ। ਧੰਨਵਾਦ ਬਾਈ ਸਾਰਿਆਂ ਦਾ।